ਵਾਹਿਗੁਰੂ ਜੀ, ਅੱਜ ਗੱਲ ਕਰਾਂਗੇ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਇੱਕ ਐਸੇ ਸ਼ਸਤਰ ਦੀ ਜਿਸ ਨੂੰ ਗੁਰੂ ਗੋਬਿੰਦ ਸਿੰਘ ਜੀ ਮੁਗਲਾਂ ਦੇ ਸਿਰ ਦੇ ਆਰ-ਪਾਰ ਕਰ ਦਿੰਦੇ ਸੀ। ਉਸ ਸ਼ਸਤਰ ਦਾ ਨਾਮ ਸੀ Katar. ਇਹ Katar ਗੁਰੂ ਸਾਹਿਬ ਜੀ ਦਾ ਇੱਕ ਅਹਿਮ ਹਥਿਆਰ ਸੀ। ਗੁਰੂ ਸਾਹਿਬ ਇਸ Katar ਨੂੰ ਹਮੇਸ਼ਾ ਆਪਣੇ ਕਮਰ ਕੱਸੇ ਵਿੱਚ ਰੱਖਦੇ ਸਨ। Katar ਸਭ ਤੋਂ ਤੇਜ਼ ਹਥਿਆਰ ਹੁੰਦਾ ਹੈ। Katar ਚਲਾਉਣ ਲਈ ਸਰੀਰ ਵਿੱਚ ਫੁਰਤੀ ਚਾਹੀਦੀ ਹੈ। ਗੁਰੂ ਜੀ Katar ਨੂੰ ਆਪਣੇ ਕਮਰ ਕੱਸੇ ਨਾਲ ਸੁਸ਼ੋਭਿਤ ਰੱਖਦੇ ਸੀ ਤਾਂ ਜੋ ਲੋੜ ਪੈਣ ਤੇ ਇਸ ਸ਼ਸਤਰ ਨੂੰ ਫੁਰਤੀ ਨਾਲ ਕੱਢ ਕੇ ਵਰਤਿਆ ਜਾ ਸਕੇ। ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਇਹ ਸ਼ਸਤਰ ਗੁਰੂ ਸਾਹਿਬ ਜੀ ਲਈ ਇੰਨਾ ਮਹੱਤਵਪੂਰਨ ਕਿਉਂ ਸੀ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ, ਮੁਗਲ ਗੁਰੂ ਜੀ ਪਿੱਛੇ ਹੱਥ ਧੋ ਕੇ ਪਏ ਹੋਏ ਸੀ, ਪਰ ਜੋ ਮੁਗਲ ਸੀ ਉਹ ਆਪਣੀ ਰੱਖਿਆ ਲਈ ਲੋਹੇ ਦੇ ਕਵਚ ਪਾਉਂਦੇ ਹੁੰਦੇ ਸਨ ਤਾਂ ਜੋ ਉਹਨਾਂ ਦੇ ਸਰੀਰ ਉੱਤੇ ਹੋਏ ਵਾਰ ਦਾ ਉਹਨਾਂ ਨੂੰ ਬਹੁਤਾ ਨੁਕਸਾਨ ਨਾ ਹੋ ਸਕੇ, ਤੇ ਸਿਰ ਦੇ ਉੱਤੇ ਵੀ ਲੋਹੇ ਦੇ ਟੋਪੇ ਪਾਉਂਦੇ ਹੁੰਦੇ ਸਨ। ਮੁਗਲਾਂ ਦਾ ਸਾਰਾ ਸਰੀਰ ਲਗਭਗ ਲੋਹੇ ਨਾਲ ਢਕਿਆ ਹੁੰਦਾ ਸੀ, ਸਿਰਫ ਕੰਨਾਂ ਦੇ ਕੋਲ ਲੋਹੇ ਦੀਆਂ ਜਾਲੀਆਂ ਹੁੰਦੀਆਂ ਸੀ ਤਾਂ ਜੋ ਉਹਨਾਂ ਨੂੰ ਸਾਫ਼ ਸੁਣ ਸਕੇ ਤੇ ਉਹ ਸਾਹ ਲੈ ਸਕਣ। ਤੁਸੀਂ ਚਾਰ ਸਾਹਿਬਜ਼ਾਦੇ ਫਿਲਮ ਵਿੱਚ ਵੀ ਦੇਖਿਆ ਹੋਣਾ ਹੈ, ਜਦੋਂ ਗੁਰੂ ਸਾਹਿਬ ਜੀ ਦੀ ਪੈਂਡੇ ਖਾਨ ਨਾਲ ਜੰਗ ਹੋਈ ਸੀ ਤਾਂ ਗੁਰੂ ਸਾਹਿਬ ਜੀ ਨੇ ਉਸ ਦੇ ਕੰਨਾਂ ਵਾਲੀ ਜਾਲੀ ਦੇ ਵਿੱਚੋਂ ਤੀਰ ਮਾਰ ਕੇ ਤੀਰ ਪੈਂਡੇ ਖਾਨ ਦੇ ਸਿਰ ਦੇ ਵਿੱਚੋਂ ਆਰ-ਪਾਰ ਕਰ ਦਿੱਤਾ ਸੀ। Katar ਦਾ ਵੀ ਇਹੀ ਕੰਮ ਹੁੰਦਾ ਸੀ, ਜਦੋਂ ਦੁਸ਼ਮਣ ਸਿਰ ਤੇ ਚੜ੍ਹ ਆਉਂਦਾ ਸੀ ਤਾਂ Katar ਫੁਰਤੀ ਨਾਲ ਕੱਢ ਕੇ ਦੁਸ਼ਮਣ ਦੇ ਸਿਰ ਦੇ ਆਰ-ਪਾਰ ਕਰ ਦਿੱਤੀ ਜਾਂਦੀ ਸੀ। ਕਿਹਾ ਜਾਂਦਾ ਹੈ ਕਿ Katar ਇੰਨੀ ਤਿੱਖੀ ਹੁੰਦੀ ਸੀ ਕਿ ਉਹ ਲੋਹੇ ਦੇ ਟੋਪੇ ਨੂੰ ਵੀ ਚੀਰਦੀ ਹੋਈ ਦੁਸ਼ਮਣ ਨੂੰ ਮੌਤ ਦੇ ਘਾਟ ਉਤਾਰ ਦਿੰਦੀ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਨਾਲ ਸਿੱਖ ਫੌਜਾਂ ਵੀ ਸਨ ਜੋ Katar ਦੀ ਵਰਤੋਂ ਕਰਦੀਆਂ ਸਨ। Katar ਵੀ ਬਹੁਤ ਕਿਸਮਾਂ ਦੀ ਹੁੰਦੀ ਹੈ। ਇਹ ਜਿਹੜੀ ਤੁਸੀਂ Katar ਦੇਖ ਰਹੇ ਹੋ, ਇਹ ਇੱਕ ਨੋਕ ਵਾਲੀ Katar ਹੈ। ਉਸ ਤੋਂ ਬਾਅਦ ਦੋ ਨੋਕ ਵਾਲੀ Katar ਹੁੰਦੀ ਹੈ। ਸਭ ਤੋਂ ਖਤਰਨਾਕ ਹੁੰਦੀ ਹੈ ਤਿੰਨ ਮੁਖੀ Katar, ਜਿਸ ਦੇ ਤਿੰਨ ਮੂੰਹ ਹੁੰਦੇ ਹਨ। ਕਿਹਾ ਜਾਂਦਾ ਹੈ ਕਿ ਇਸ ਦਾ ਵਾਰ ਸਿੱਧਾ ਮੱਥੇ ਤੇ ਕੀਤਾ ਜਾਂਦਾ ਸੀ। ਇਸ ਦੇ ਤਿੰਨ ਮੂੰਹ ਹੋਣ ਕਰਕੇ ਇਸ ਦੇ ਸਾਈਡਾਂ ਵਾਲੇ ਮੂੰਹ ਸਿੱਧਾ ਅੱਖਾਂ ਵਿੱਚ ਵੱਜਦੇ ਸਨ ਤੇ ਵਿੱਚ ਵਾਲਾ ਮੂੰਹ ਸਿੱਧਾ ਨੱਕ ਤੇ ਜਾ ਕੇ ਵੱਜਦਾ ਸੀ, ਜਿਸ ਨਾਲ ਦੁਸ਼ਮਣ ਨੂੰ ਬਹੁਤ ਹੀ ਦਰਦ ਨਾਲ ਮੌਤ ਮਿਲਦੀ ਸੀ। ਅਗਲੀ ਵੀਡੀਓ ਵਿੱਚ ਆਪਾਂ ਤੁਹਾਡੇ ਨਾਲ ਗੁਰੂ ਸਾਹਿਬ ਜੀ ਦੇ ਇੱਕ ਹੋਰ ਸ਼ਸਤਰ ਦੀ ਗੱਲ ਕਰਾਂਗੇ। ਸਾਡੇ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।